ਦਿੱਲੀ ਮਾਰਚ ਤੋਂ ਪਹਿਲਾਂ ਸ਼ੰਭੂ ਬਾਰਡਰ ਸੀਲ ਕਰ ਦਿੱਤਾ ਗਿਆ ਹੈ। ਅੰਬਾਲਾ ਰਾਹੀਂ ਪੰਜਾਬ ਹਰਿਆਣਾ ਵਿਚਾਲੇ ਆਵਾਜਾਈ ਬੰਦ ਰਹੇਗੀ। ਸ਼ੰਭੂ ਬਾਰਡਰ ਉੱਤੇ ਸੀਮੈਂਟ ਦੇ ਬੈਰੀਕੇਡਸ ਲਗਾ ਦਿੱਤੇ ਗਏ ਨੇ, ਕੰਡਿਆਲੀ ਤਾਰਾਂ ਲਗਾ ਦਿੱਤੀਆਂ ਗਈਆਂ ਨੇ ਤੇ ਪੂਰਾ ਦਾ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ ਹੈ। ਪ੍ਰਸ਼ਾਸਨ ਨੇ ਇਸ ਦੌਰਾਨ ਘੱਗਰ ਦਰਿਆ ਤੇ ਬਣੇ ਪੁਲ ਨੂੰ ਵੀ ਬੰਦ ਕਰ ਦਿੱਤਾ ਹੈ। ਹਰਿਆਣਾ ਡੀਜੀਪੀ ਨੇ ਸ਼ੰਭੂ ਬਾਰਡਰ ਦਾ ਇਸ ਦੌਰਾਨ ਦੌਰਾ ਕੀਤਾ। ਲੋਕਾਂ ਨੂੰ ਇੱਥੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਿੱਕਰੀ ਬਾਰਡਰ ਉੱਤੇ ਵੀ ਪੁਲਿਸ ਅਲਰਟ ਹੈ। ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਸ਼ੰਭੂ, ਡੱਬਵਾਲੀ ਅਤੇ ਖਨੌਰੀ ਰਾਹੀਂ ਦਿੱਲੀ ਜਾਣ ਦਾ ਹੈ ਪਲਾਨ ਹੈ। ਦਿੱਲੀ ਮਾਰਚ ਨੂੰ ਲੈ ਕੇ ਟਿੱਕਰੀ ਬਾਰਡਰ ਉੱਤੇ ਪੁਲਿਸ ਵੀ ਅਲਰਟ ਉੱਤੇ ਹੈ। ਸਮਤਪ੍ਰੀਤ ਬਣੇ ਹੋਏ ਨੇ ਸਾਡੇ ਨਾਲ ਇਸੇ ਖਬਰ ਤੋਂ, ਉਹਨਾਂ ਦਾ ਰੁਖ ਕਰ ਲੈਣੇ ਆ। ਸਮਤ, ਸਭ ਤੋਂ ਪਹਿਲਾਂ ਤਾਂ ਤਸਵੀਰਾਂ ਦੇਖਣੀਆਂ ਜਾਣਨਾ ਦੇਖਣੀਆਂ ਚਾਹਾਂਗੇ, ਜਾਣਨਾ ਚਾਹਾਂਗੇ ਪ੍ਰਸ਼ਾਸਨ ਵੱਲੋਂ ਕੀ ਕੁਝ ਪ੍ਰਬੰਧ ਕੀਤੇ ਗਏ ਨੇ, ਉਸ ਤੋਂ ਇਲਾਵਾ ਕਿਸਾਨਾਂ ਦਾ ਮੋਰਚੇ ਦੀਆਂ ਤਸਵੀਰਾਂ, ਕਿਸਾਨ ਕੀ ਕੁਝ ਕਹਿ ਰਹੇ ਨੇ ਜੀ?
ਕਾਵੀ, ਇਸ ਵਕਤ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਇਸ ਵਕਤ ਅਸੀਂ ਖੜੇ ਆ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਣਾ ਚਾਹੁੰਦੇ ਆ ਕਿ ਹਰਿਆਣਾ ਜਿਹੜੇ ਪ੍ਰਸ਼ਾਸਨ ਵੱਲੋਂ ਪੂਰੀ ਤਰ੍ਹਾਂ ਜਿਹੜੀ ਤੇਰਾਂ ਫਰਵਰੀ ਦੀ ਤਿਆਰੀ ਆ ਉਹ ਕਰ ਲਿੱਤੀ ਗਈ ਆ। ਹਾਲਾਂਕਿ ਤਿੰਨ ਦਿਨ ਪਏ ਨੇ ਤੇਰਾਂ ਫਰਵਰੀ ਨੂੰ, ਪਰ ਤੇਰਾਂ ਫਰਵਰੀ ਤੋਂ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਨੇ ਉਹਨਾਂ ਨੂੰ ਵਿੱਢ ਲਿੱਤਾ ਗਿਆ ਹੈ, ਕਿਉਂਕਿ ਜਿਸ ਹਿਸਾਬ ਨਾਲ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀਗਾ, ਜਦੋਂ ਕਿਸਾਨਾਂ ਵੱਲੋਂ ਬੈਰੀਗੇਟਿੰਗ ਤੋੜੀ ਗਈ ਸੀ, ਤਾਂ ਸਭ ਤੋਂ ਪਹਿਲਾ ਬਾਰਡਰ ਇਹੀ ਸੀਗਾ ਸ਼ੰਭੂ ਬਾਰਡਰ, ਜਦੋਂ ਕਿਸਾਨਾਂ ਵੱਲੋਂ ਇਸ ਬਾਰਡਰ ਨੂੰ ਤੋੜ ਕੇ ਹਰਿਆਣਾ ਦੇ ਵਿੱਚ ਐਂਟਰੀ ਕਰ ਲਿੱਤੀ ਗਈ ਸੀ। ਤਾਂ ਇਸ ਵਕਤ ਪ੍ਰਸ਼ਾਸਨ ਪੂਰਾ ਤਤਪਰ ਹੈ, ਪੂਰਾ ਪੱਬਾ ਭਾਰ ਹੋਇਆ ਹੋਇਆ ਹੈ ਤੇ ਜਿਸ ਤੋਂ ਪਹਿਲਾਂ ਕਿਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਜਿਹੜੀ ਪੂਰੇ ਤੌਰ ਦੇ ਉੱਤੇ ਬੈਰੀਗੇਟਿੰਗ ਕਰ ਲਿੱਤੀ ਗਈ ਆ ਤੇ ਕੰਕਰੀਟ ਪਾ ਕੇ ਪੂਰਨ ਤੌਰ ਦੇ ਉੱਤੇ ਇੱਕ ਕੰਧ ਹੈ ਜਿਹੜੀ ਉਹ ਕੱਢੀ ਜਾ ਰਹੀ ਆ। ਹਾਲਾਂਕਿ ਇਹ ਮੇਨ ਹਾਈਵੇ ਹੈ, ਇਹਨੂੰ ਗੇਟਵੇ ਆਫ ਪੰਜਾਬ ਜਿਹੜਾ ਕਿਹਾ ਜਾਂਦਾ ਹੈ। ਜੇਕਰ ਕਿਸੇ ਨੇ ਦਿੱਲੀ ਤੋਂ ਪੰਜਾਬ ਦੇ ਵਿੱਚ ਐਂਟਰੀ ਲੈਣੀ ਹੈ ਤਾਂ ਇਹੀ ਰੋਡ ਹੈ, ਤਾਂ ਇਹੀ ਰੋਡ ਦੇ ਉੱਤੇ ਘੱਗਰ ਦੇ ਉੱਪਰ ਦੀ ਕ੍ਰਾਸਿੰਗ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਐਂਟਰੀ ਹੈ ਉਹ ਲਿੱਤੀ ਜਾ ਸਕਦੀ ਹੈ। ਪਰ ਇਸ ਵਕਤ ਪ੍ਰਸ਼ਾਸਨ ਇਸ ਪੂਰਾ ਪੱਬਾ ਪਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਹਾਈਵੇ ਨੂੰ ਪੂਰੀ ਤਰ੍ਹਾਂ ਨਾਲ ਬਲੌਕ ਕਰ ਦਿੱਤਾ ਗਿਆ ਹੈ। ਜੇਕਰ ਕਿਸੇ ਨੇ ਵੀ ਦਿੱਲੀ ਤੋਂ ਪੰਜਾਬ ਐਂਟਰ ਹੋਣਾ ਹੈ ਤਾਂ ਉਹ ਕਿਸੇ ਵੀ ਹਾਲਾਤ ਦੇ ਵਿੱਚ ਐਂਟਰ ਨਹੀਂ ਹੋ ਸਕਦਾ, ਕਿਉਂਕਿ ਕੰਧਾਂ ਨੇ ਇੱਕ ਪੂਰਨ ਤੌਰ ਦੇ ਉੱਤੇ ਕੰਕਰੀਟ ਪਾ ਕੇ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਦੂਜੇ ਪਾਸੇ ਖੱਜਲ ਖੁਆਰੀ ਲੋਕਾਂ ਦੀ ਇਹ ਜ਼ਰੂਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੇ ਇਸ ਵਕਤ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਠੀਕ ਖੱਬੇ ਪਾਸੇ ਵੀ ਤਸਵੀਰਾਂ ਦਿਖਾਈਆਂ ਜਾਣ, ਜਿੱਥੇ ਲੋਕ ਨੇ ਜਿਹੜੇ ਉਹ ਬੈਰੀਗੇਟਾਂ ਨੂੰ ਟੱਪ ਕੇ ਜਿਹੜੇ ਪੰਜਾਬ ਦੇ ਵਿੱਚ ਐਂਟਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹਨ ਜੋ ਰੋਜ਼ ਅਪ ਡਾਊਨ ਸ਼ਾਮ ਨੂੰ ਕਰਦੇ ਨੇ, ਅਪ ਡਾਊਨ ਕਰਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਕੰਮ ਵਾਸਤੇ ਅੰਬਾਲਾ ਜਾਂਦੇ ਨੇ ਜਾਂ ਕੋਈ ਹੋਰ ਨਜ਼ਦੀਕੀ ਦੇ ਘੇਰੇ ਦੇ ਵਿੱਚ ਜਾਂਦੇ ਨੇ, ਯਾਨੀ ਕਿ ਸੱਠ ਕਿਲੋਮੀਟਰ ਦੇ ਘੇਰੇ ਘੇਰੇ ਦੇ ਵਿੱਚ ਜਾਂਦੇ ਨੇ, ਤਾਂ ਉਹਨਾਂ ਨੂੰ ਬਹੁਤ ਅੱਜ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣੇ ਪੁਖਤਾ ਪ੍ਰਬੰਧ ਕਰ ਰਹੇ ਨੇ ਤਾਂ ਜੋ ਕਿਸਾਨ ਨੇ ਜਿਹੜੇ ਉਹ ਦਿੱਲੀ ਨਾ ਜਾ ਸਕਣ, ਪਰ ਖੱਜਲ ਖੁਆਰੀ ਜਿਹੜੀ ਲੋਕਾਂ ਨੂੰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਉੱਥੇ ਲੋਕਾਂ ਨਾਲ ਜ਼ਰੂਰ ਵਾਰਤਾਲਾਪ ਕਰਾਂਗੇ ਕਿ ਆਖੀਰਕਾਰ ਕਿੰਨੀ ਕੁ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਹਾਲਾਂਕਿ ਇਹ ਜ਼ਰੂਰ ਦਾਅਵਾ ਪੇਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕੋਈ ਵੀ ਕਿਸਾਨ ਹੈ ਜਿਹੜਾ ਉਹ ਬੈਰੀਗੇਡ ਤੋੜ ਕੇ ਨਾ ਜਾ ਸਕੇ। ਇਸੇ ਕਾਰਨਾਂ ਕਾਰਨ ਕਿਸਾਨਾਂ ਨੂੰ ਰੋਕਣ ਵਾਸਤੇ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਹੀ ਜਿਹੜੀ ਇਹ ਬੈਰੀਗੇਟਿੰਗ ਆ ਉਹ ਕਰ ਦਿੱਤੀ ਗਈ ਹੈ। ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕੰਕਰੀਟ ਲਾ ਕੇ ਅਤੇ ਭਾਰੀ ਫੋਰਸ ਜਿਹੜੀ ਆ ਉਹ ਤੈਨਾਤ ਆ ਉਹ ਹਰਿਆਣਾ ਪ੍ਰਸ਼ਾਸਨ ਵੱਲੋਂ ਕਰ ਲਿੱਤੀ ਗਈ ਹੈ। ਹਾਲਾਂਕਿ ਲੋਕ ਨੇ ਜਿਹੜੇ ਉਹ ਜ਼ਰੂਰ ਇੱਥੇ ਖੜ ਕੇ ਦੇਖਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਬਹੁਤ ਸਾਰੇ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਹੋ ਕੀ ਰਿਹਾ ਇਹ ਬੇਸਿਕਲੀ ਸਮਝਣਾ ਚਾਹਾਂਗੇ ਕਿ ਅੱਜ ਤਿੰਨ ਦਿਨ ਪਏ ਨੇ ਕਿਸਾਨਾਂ ਨੂੰ ਜਾਣ ਵਾਸਤੇ, ਤਿੰਨ ਦਿਨ ਪਹਿਲਾਂ ਹੀ ਬੈਰੀਕੇਟਿੰਗ ਕਰਤੀ।
ਅਜੇ ਤਾਂ ਵੀਰ ਜੀ ਕਹਿਣਾ ਕਿਸਾਨ ਤੋਂ ਆਏ ਹੀ ਨਹੀਂ ਯਹਾਂ ਤੱਕ, ਨਹੀਂ ਤਾਂ ਪਹਿਲਾਂ ਹੀ ਡਰ ਗਏ, ਪਹਿਲਾਂ ਹੀ ਕਹਿਣਾ ਬੰਦ ਲੱਗ ਗਏ ਕਰਨ ਰਸਤੇ ਨੂੰ। ਦੇਖੋ ਕਿਆ ਬੁਰਾ ਹਾਲ ਹੈ, ਕਹਿੰਦਾ ਸੀਮਿੰਟ ਗਲ ਕੰਧਾਂ ਕਰਕੇ ਵਿੱਚ ਮਸਾਲਾ ਬਾਰੇ ਜਨਾਨੀਆਂ ਪਰੇਸ਼ਾਨ ਹੋ ਰਹੀ, ਬੱਚੇ ਪਰੇਸ਼ਾਨ ਹੋ ਰਹੇ ਵਿਚਾਰੇ, ਮੁੜ ਮੁੜ ਕੇ ਜਾ ਰਹੇ ਭਾਜੀ।
ਲੱਗਦਾ ਨਹੀਂ ਕਿ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਕਾਫੀ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ ਹਾਈਵੇ ਹੈ, ਜੇਕਰ ਕਿਸੇ ਨੇ ਪੰਜਾਬ ਐਂਟਰ ਕਰਨਾ ਤਾਂ ਇਸੇ ਰਾਹ ਤੋਂ ਕਰਦਾ ਹੈ, ਗੇਟਵੇ ਆਫ ਪੰਜਾਬ ਕਿਹਾ ਜਾਂਦਾ ਇਸ ਏਰੀਏ ਨੂੰ।
ਬਹੁਤ ਜ਼ਿਆਦਾ। ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਖੱਜਲ ਖੁਆਰੀ। ਜੇ ਕੋਈ ਐਂਬੂਲੈਂਸ ਆ ਜਾ, ਦੱਸੋ ਕਿੱਥੇ ਨੂੰ ਰਾਹ ਹੈ? ਕੋਈ ਰਾਹ ਹੈ ਵੈ? ਕੋਈ ਕੋਈ ਰਾਹ ਨਹੀਂ ਹੈ ਛੱਡਿਆ ਇਹਨਾਂ ਨੇ, ਸਭ ਕੁਝ ਬੰਦ ਕਰ ਰਹੇ ਆ, ਬਿਨਾਂ ਮਤਲਬ ਦੇ ਬੰਦ, ਖੱਜਲ ਖੁਆਰੀ ਕਰ ਰਹੇ, ਪਰੇਸ਼ਾਨ ਕਰ ਰਹੇ ਪਬਲਿਕ ਨੂੰ ਹੱਦ ਤੇ ਜ਼ਿਆਦਾ। ਬੱਚੇ ਦੇਖੋ ਕਿੱਦਾਂ ਲੰਘ ਰਹੇ, ਲੇਡੀਜ਼ ਦੇਖੋ ਕਿੱਦਾਂ ਲੰਘ ਰਹੀਆਂ ਬਚਾ ਬਚਾ ਕੇ ਵਿਚਾਰੀਆਂ।
ਤਾਂ ਇੱਥੇ ਨੌਜਵਾਨ ਵੀ ਨੇ ਕਾਫੀ, ਮੈਂ ਉਹਨਾਂ ਦਾ ਵੀ ਪੁਆਇੰਟ ਆਫ View ਲੈਣਾ ਚਾਹਾਂਗਾ। ਮੈਂ ਜੀ, ਬਹੁਤ ਖੱਜਲ ਖੁਆਰੀ ਦੇਖਣ ਨੂੰ ਮਿਲ ਰਹੀ ਹੈ, ਜਿਹੜੇ ਲੋਕ ਬੱਸਾਂ ਤੋਂ ਆ ਰਹੇ ਨੇ ਉਹ ਬੱਸਾਂ ਤੋਂ ਪਿੱਛੇ ਹੀ ਉਤਰ ਰਹੇ ਨੇ।
ਵੀਰ ਜੀ ਮੈਂ ਤਾਂ ਵੀਰ ਜੀ ਬੱਚੇ ਛੋਟੇ ਛੋਟੇ ਨਾ ਆਪਣਾ ਬੀਬੀਆਂ ਤੇ ਆਪਣਾ ਔਰਤਾਂ ਗੋਦ ਚ ਲੈ ਕੇ ਬੱਚੇ ਆ ਰਹੀਆਂ ਨੇ। ਇਹਨੂੰ ਸਾਲੇ ਨੂੰ ਮੋਦੀ ਸਰਕਾਰ ਨੂੰ ਆਪਣੇ ਆਪ ਤੋਂ ਸ਼ਰਮ ਚਾਹੀਦੀ ਹੈ। ਤੇ ਤੁਸੀਂ ਕਿਵੇਂ ਬੱਚੇ ਆ ਰਹੇ? ਇਹੀ ਜਿਹੜੀ ਬਜਰੀ ਤੁਸੀਂ ਇੱਥੇ ਬਾਰੇ ਗਰੀਬਾਂ ਦੇ ਘਰਾਂ 'ਚ ਪਾ ਦੋ ਤੁਸੀਂ। ਇਹਨੂੰ ਸ਼ਰਮ ਚਾਹੀਦੀ ਹੈ ਸਰਕਾਰ ਨੂੰ, ਇੰਨੀ ਜ਼ਿਆਦਾ ਸ਼ਰਮ ਅਸੀਂ ਤਾਂ ਸੋਚ ਵੀ ਨਹੀਂ ਸਕਦੇ ਕੀ ਹਾਲਾਤ ਬਣਾ ਦੇ ਤੇ ਬੰਤਰ ਹਾਲਾਤ ਬਣਾਤਾ। ਇੰਨਾ ਜ਼ਿਆਦਾ ਇੰਨਾ ਡਰ ਹੋ ਗਿਆ ਕਿਸਾਨਾਂ ਦਾ। ਸਾਲੀ ਮੋਦੀ ਮੀਡੀਆ, ਗੋਦੀ ਮੀਡੀਆ ਨੂੰ ਸ਼ਰਮ ਚਾਹੀਦੀ ਹੈ ਕੀ ਹਾਲਾਤ ਬਣਾ ਦੇ।
ਭਾਸ਼ਾ ਦਾ ਪ੍ਰਯੋਗ ਹੈ ਜਿਹੜਾ, ਗਾਲਾਂ ਨਾ ਕੱਢੀ ਜਾਣ, ਤਾਂ ਇੱਥੇ ਇੱਕ ਭਾਸ਼ਾ ਦਾ ਪ੍ਰਯੋਗ ਹੈ ਜਿਹੜਾ ਉਹ ਮੈਂ ਕਹਿਣਾ ਚਾਹਾਂਗਾ ਉਹ ਇੱਕ ਤੰਦਰੁਸਤ ਰੱਖਿਆ ਜਾਵੇ।
ਹਾਂਜੀ,
ਆਪਣੇ ਪੁਆਇੰਟ ਆਫ View ਰੱਖਣ ਇੱਕ ਗੱਲ ਅਲੱਗ ਗੱਲ ਹੈ, ਪਰ ਇੱਕ ਸਰਕਾਰ ਮਤਲਬ ਪੂਰੀ ਭਾਸ਼ਾ ਦਾ ਪ੍ਰਯੋਗ ਹੈ ਜਿਹੜਾ ਉਹ ਕੀਤਾ ਜਾਵੇ।
ਦੇਖੋ ਭਾਜੀ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਇਹਨੂੰ ਮੋਦੀ ਨੂੰ ਇੰਨਾ ਜ਼ਿਆਦਾ ਡਰ ਹੋ ਗਿਆ ਕਿਸਾਨਾਂ ਦਾ ਕਿ ਇਹ ਇੰਨੇ ਜ਼ਿਆਦਾ ਨੈ।
ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਆਵਾਂਗੇ ਤੁਹਾਡੇ ਕੋਲ ਵੀ। ਬਾਈ ਜੀ, ਕਿੱਥੋਂ ਆ ਰਹੇ ਤੁਸੀਂ?
ਮੈਂ ਅੰਬਾਲੇ ਤੋਂ ਆ ਰਿਹਾ ਸਰ।
ਲੱਗਦਾ ਨਹੀਂ ਕਿ ਅੱਜ ਖੱਜਲ ਖੁਆਰੀ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ, ਕੰਧਾਂ ਟੱਪ ਟੱਪ ਕੇ ਆਉਣੀਆਂ ਪੈ ਰਹੀਆਂ ਨੇ? ਕਦੇ ਕਿਤੇ ਬੱਸ ਤੇ ਆਏ ਹੋ?
ਬਹੁਤ ਪਰੇਸ਼ਾਨੀ ਹੈ ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਨਹੀਂ ਜੀ, ਆਟੋ ਤੇ ਆਏ ਜੀ।
ਕਿੱਥੇ ਉਤਾਰਿਆ ਉਹਨੇ?
ਆਏ ਨੇ ਜੀ ਇੱਥੇ ਬਾਰਡਰ ਇੱਥੇ ਤੇ। ਹਾਂਜੀ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ।
ਡੇਲੀ ਅਪ ਡਾਊਨ ਕਰਦੇ ਹੋ?
ਬਿਲਕੁਲ, ਡੇਲੀ ਅਪ ਡਾਊਨ ਕਰਦੇ ਸਰ। ਹਾਂਜੀ।
ਤਾਂ ਕਿੰਨੀ ਖੱਜਲ ਖੁਆਰੀ ਦਾ ਅੱਜ ਸਾਹਮਣਾ ਕਰਨਾ ਪੈ ਰਿਹਾ?
ਉਹ ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ।
ਕੋਈ ਪਹਿਲਾਂ ਇੰਟੀਮੇਸ਼ਨ ਕੀਤੀ ਸੀ ਕਿ ਆਹ ਰਾਹ ਬੰਦ ਹੈ ਜਾਂ ਕੋਈ ਆਏ ਸੀ, ਤੁਹਾਨੂੰ ਪਤਾ ਲੱਗਿਆ ਸੀ?
ਨਹੀਂ ਸਰ, ਕੁਛ ਨਹੀਂ ਪਤਾ ਲੱਗਿਆ ਜੀ।
ਤਾਂ ਤਾਂ ਵੀ ਦੇਖ ਸਕਦੇ ਹੋ ਕਿ ਇੱਥੇ ਖੱਜਲ ਖੁਆਰੀ ਜਿਹੜੀ ਜ਼ਰੂਰ ਲੋਕਾਂ ਨੂੰ ਹੈ ਜਿਹੜੀ ਉਹ ਉਸ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤੇ ਦੇਖ ਸਕਦੇ ਹੋ ਕਿ ਪੂਰਾ ਉੱਪਰਲੀ ਤਰੀਕੇ ਦੇ ਨਾਲ ਜਿਹੜੀ ਬੈਰੀਗੇਟਿੰਗ ਹੈ ਜਿਹੜੀ ਉਹ ਕਰ ਲਿੱਤੀ ਗਈ ਹੈ। ਤਾਂ ਇੱਕ ਵਾਰੀ ਕੈਮਰਾਮੈਨ ਨੂੰ ਕਹਿਣਾ ਚਾਹਾਂਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਹਾਲਾਂਕਿ ਫੋਰਸ ਹੈ ਜਿਹੜੀ ਉਹ ਜ਼ਰੂਰ ਤਾਇਨਾਤ ਕੀਤੀ ਹੋਈ ਸੀ, ਲੇਕਿਨ ਹੁਣ ਫੋਰਸ ਦੀ ਜਿਹੜੀ ਗਿਣਤੀ ਆ ਉਹ ਬਹੁਤ ਜ਼ਿਆਦਾ ਘਟ ਚੁੱਕੀ ਹੈ। ਤੇ ਇਸ ਵਕਤ ਦੇਖ ਸਕਦੇ ਹੋ ਕਿ ਜੇਸੀਬੀ ਦੇ ਨਾਲ ਜਿਹੜੇ ਕੰਟੇਨਰ ਨੇ ਉਹ ਵੀ ਜਿਹੜੇ ਉਹ ਰੱਖੇ ਜਾ ਰਹੇ ਨੇ। ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਕੰਟੇਨਰਾਂ ਨੂੰ ਜਿਹੜਾ ਹਾਈਵੇ ਦੇ ਉੱਤੇ ਜਿਹੜਾ ਰੱਖ ਕੇ ਰਾਹ ਨੂੰ ਪੂਰਨ ਤੌਰ ਦੇ ਉੱਤੇ ਬਲੌਕ ਕੀਤਾ ਜਾ ਰਿਹਾ ਹੈ। ਤਾਂ ਇੱਥੇ ਬਹੁਤ ਸਾਰੇ ਹੋਰ ਵੀ ਨੌਜਵਾਨ ਨੇ ਜਿਹੜੇ ਬਾਰਡਰੋਂ ਪਾਰ ਜਿਹੜੇ ਉਹ ਆ ਰਹੇ ਨੇ। ਹਰਿਆਣਾ ਤੋਂ ਆ ਰਹੇ ਬਾਜੀ?
ਨਹੀਂ, ਇੱਥੇ ਹੀ ਗਏ ਸੀ ਸਾਹਮਣੇ।
ਕੀ ਲੱਗਦਾ ਨਹੀਂ ਅੱਜ ਖੱਜਲ ਖੁਆਰੀ ਕੁਝ ਜ਼ਿਆਦਾ ਹੀ ਹੋ ਰਹੀ ਹੈ?
ਬਹੁਤ ਜ਼ਿਆਦਾ।
ਕਿਸਾਨਾਂ ਨੇ ਤਾਂ ਹਾਲੇ ਤੇਰਾਂ ਤਰੀਕ ਨੂੰ ਆਉਣਾ ਸੀਗਾ, ਪਰ ਅੱਜ ਪਹਿਲਾਂ ਹੀ ਜਿਹੜੀ ਬੈਰੀਗੇਟਿੰਗ ਕਰਤੀ।
ਤੁਹਾਨੂੰ ਪਤਾ ਹੀ ਹੈ ਸਰਕਾਰ ਦਾ।
ਖੱਟੜ ਸਰਕਾਰ ਹੱਥ ਖੜੇ ਕਰ ਗਈ ਵੀਰੇ, ਖੱਟੜ ਸਰਕਾਰ ਦੋ ਦਿਨ ਪਹਿਲਾਂ ਹੀ ਡਰ ਗਈ ਹੈ, ਇਹ ਹੱਥ ਖੜੇ ਕਰ ਗਏ।
ਕੱਟ।
ਤਾਂ ਇੱਥੇ ਦੇਖ ਸਕਦੇ ਹੋ ਕਿ ਲੋਕਾਂ ਨੂੰ ਜ਼ਰੂਰ ਇੱਕ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਹੈ। ਪਰ ਤੁਸੀਂ ਕਿਸਾਨਾਂ ਨਾਲ ਆਣਾ ਸੀ, ਰੋਜ਼ ਨੇੜਲੇ ਪਿੰਡਾਂ ਰਹਿੰਦੇ ਹੋ, ਅੱਜ ਦਾ ਕੀ ਮਾਹੌਲ ਲੱਗ ਰਿਹਾ ਹੈ ਬਾਕੀਆਂ ਨਾਲੋਂ?
ਉਹਨਾਂ ਨਾਲ ਨਹੀਂ, ਨੇੜਲੇ ਪਿੰਡਾਂ 'ਚ ਰਹਿੰਦੇ ਇੱਥੇ। ਮਾਹੌਲ ਲੋਕਾਂ ਨੂੰ ਖੱਜਲ, ਸਰਕਾਰ ਦੋ ਦਿਨ ਪਹਿਲਾਂ ਹੀ ਖੱਜਲ ਖੁਆਰੀ ਕਰ ਰਹੀ ਹੈ ਲੋਕਾਂ ਨੂੰ, ਤਾਂ ਕਿ ਇਹਦੇ ਲੋਕ ਡਰ ਜਾਣ। ਲੋਕ ਡਰਨ ਵਾਲੇ ਨਹੀਂ ਹੈਗੇ, ਪੂਰੇ ਹੁੰਮ ਹੁਮਾ ਕੇ ਪਹੁੰਚਣਗੇ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਕਿਸਾਨ ਵੀਰਾਂ ਦੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜਿੱਥੇ ਮਰਜ਼ੀ ਆਵੇ ਖੱਟੜ, ਜੋ ਕਰਨਾ ਕਰਦਾ ਰਹੇ।
ਪਰ ਲੱਗਦਾ ਨਹੀਂ ਕਿ ਜਿਹੜਾ ਪ੍ਰੈਸ਼ਰ ਸੀਗਾ ਉਹ ਕਿਤੇ ਨਾ ਕਿਤੇ ਨਾਰਮਲ ਧਰਨੇ ਦੇ ਕੇ ਵੀ ਪਾਇਆ ਜਾ ਸਕਦਾ ਸੀ? ਇੱਕ ਦਿੱਲੀ ਕੂਚ ਦੀ ਜਿਹੜੀ ਕਾਲ ਹੈ ਜੋ ਲਗਭਗ ਚਾਰ ਸਾਲ ਪਹਿਲਾਂ ਦੀ ਕੀਤੀ ਗਈ ਸੀ, ਉਹ ਹੀ ਦੁਬਾਰਾ ਇਤਿਹਾਸ ਦੁਹਰਾਇਆ ਜਾ ਰਿਹਾ ਉਸ ਚੀਜ਼ ਨੂੰ।
ਸਰਕਾਰ ਨੇ ਮੀਟਿੰਗਾਂ ਪਹਿਲਾਂ ਹੀ ਬਹੁਤ ਕਰ ਲਈਆਂ ਜੋ ਕਿ ਵਿਫਲ ਰਹੀਆਂ। ਹੁਣ ਦੋ ਦਿਨ ਪਹਿਲਾਂ ਵੀ ਮੀਟਿੰਗ ਹੋਈ ਸੀਗੀ, ਉਹ ਵੀ ਵਿਫਲ ਰਹੀ, ਉਹਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਕਾਰਨ ਫਿਰ ਦਿੱਲੀ ਹੁਣ ਕੂਚ ਕਰਨਾ ਹੀ ਇੱਕ ਲਾਸਟ ਰਸਤਾ ਰਹਿ ਗਿਆ। ਸੋ ਹੁਣ ਖੱਟੜ ਨੂੰ ਜੋ ਨਾਕਾਮੀਆਂ ਆਪਣੀ ਦਿਖ ਰਹੀਆਂ, ਉਹ ਛੁਪਾਉਣ ਕਰਕੇ ਬੈਰੀਕੇਡਸ ਕਰ ਰਹੇ ਨੇ ਸਰਕਾਰਾਂ। ਜੋ ਕਰਨਾ ਕਰ ਲਵੇ, ਕਿਸਾਨ ਤਾਂ ਇਦਾਂ ਹੀ ਹੁੰਮ ਹੁਮਾ ਕੇ ਆਣਗੇ ਤੇ ਦਿੱਲੀ ਜਾਣਗੇ, ਜਿੰਨਾ ਰੋਕਣਾ ਰੋਕ ਸਕੇ ਰੋਕ ਲੇ।
ਬਿਲਕੁਲ, ਕੈਮਰਾਮੈਨ ਨੂੰ ਕਹਿਣਾ ਜਾਂ ਤਸਵੀਰਾਂ ਦਿਖਾਈਆਂ ਜਾਣ ਕਿ ਭਾਰੀ ਪੱਥਰ ਨੇ ਜਿਹੜੇ ਉਹ ਜੇਸੀਬੀ ਦੇ ਨਾਲ ਜਿਹੜੇ ਉਹ ਲਗਾਏ ਗਏ ਨੇ, ਲੈ ਕੇ ਆਂਦੇ ਜਾ ਰਹੇ ਨੇ ਤੇ ਹਾਈਵੇ ਦੇ ਉੱਤੇ ਜਿਹੜੇ ਭਾਰੀ ਪੱਥਰ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਜੇਸੀਬੀ ਦੇ ਨਾਲ ਥੱਲੇ ਘੱਗਰ ਦਰਿਆ ਨੂੰ ਜਾਣ ਵਾਲਾ ਰਸਤਾ ਵੀ ਤਰ੍ਹਾਂ ਨਾਲ ਪੱਟ ਦਿੱਤਾ ਗਿਆ ਹੈ ਤਾਂ ਜੋ ਕੋਈ ਵੀ ਟਰੈਕਟਰ ਟਰਾਲੀ ਜਿਹੜਾ ਘੱਗਰ ਦੇ ਵਿਚਾਲੋਂ ਨਾ ਲੰਘ ਜਾਵੇ, ਕਿਉਂਕਿ ਅਸੀਂ ਦੇਖਿਆ ਸੀ ਜਦੋਂ ਪਿਛਲੀ ਵਾਰੀ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਬਹੁਤ ਸਾਰੇ ਟਰੈਕਟਰ ਨੇ ਜਿਹੜੇ ਉਹ ਇਸੇ ਰਾਹ ਦੇ ਉੱਤੋਂ, ਯਾਨੀ ਕਿ ਘੱਗਰ ਦੇ ਨੀਚੋਂ ਦੀ ਜਿਹੜੇ ਇਹ ਰਾਹ ਦੇ ਥਰੂ ਜਿਹੜੇ ਉਹ ਪਾਰ ਬੋਲ ਚਲੇ ਗਏ ਸੀ। ਪਰ ਇਸ ਵਾਰ ਜਿਹੜੇ ਪ੍ਰਬੰਧ ਨੇ ਜਿਹੜੇ ਉਹ ਪ੍ਰਸ਼ਾਸਨ ਵੱਲੋਂ ਜਿਹੜੇ ਉਹ ਹੋਰ ਵੀ ਜਿਹੜੇ ਤੇਜ਼ੀ ਦੇ ਨਾਲ ਲਿਆਂਦੇ ਗਏ ਨੇ। ਤੇ ਇੱਥੇ ਨੌਜਵਾਨ ਨੇ ਜਿਹੜੇ ਉਹ ਕੁਝ ਕਹਿਣਾ ਚਾਹੁੰਦੇ ਨੇ।
ਬਾਜੀ, ਮੈਂ ਇੱਕੋ ਸਪੀਚ ਦੇਣਾ ਚਾਹੁੰਦਾ ਆਪਣਾ, ਲਾਸਟ ਪਹਿਲਾਂ ਵੀ ਦਿੱਤੀ ਸੀਗੀ, ਤੇ ਮੈਂ ਆਪਣਾ ਪੰਜਾਬੀ ਸਰਦਾਰ ਜਿਹੜੇ ਪੁਲਿਸ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿਣਾ ਚਾਹੁੰਦਾ, ਤੁਸੀਂ ਨਾ ਪਿਛਲੀ ਵਾਰ ਆਪਣਾ ਫਾਇਰ ਬ੍ਰਿਗੇਡ 'ਚ ਪਾਣੀ ਮੁੱਕਿਆ ਸੀਗਾ, ਤੁਸੀਂ ਗੰਦੇ ਨਾਲੇ 'ਚ ਪਾਣੀ ਪਿਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀਗੀ ਆਪਣੇ ਆਪ ਤੋਂ। ਸਾਡੀ ਪੱਗਾਂ ਤੇ ਪਾਣੀ ਵੱਜਿਆ ਸੀਗਾ, ਸਾਡੇ ਚਾਚਾ ਦੀ ਪੱਗ ਵੀ ਗਿਰੀ ਨੀਚੇ, ਬਹੁਤ ਕੁਝ ਹੋਇਆ ਸਾਡੇ ਨਾਲ, ਅਸੀਂ ਵੀ ਇੱਥੇ ਹੀ ਸੀਗੇ ਮੇਨ। ਤੇ ਤੁਸੀਂ ਇਸ ਵਾਰ ਪੈਪ ਨਾ ਨੀਚੇ ਪਾ ਦਿਓ, ਇਹਦਾ ਹਾਲਾਤ ਬੜਾ ਬੁਰਾ ਅਸਰ ਪਊਗਾ ਤੁਹਾਡੇ ਤੇ। ਤੁਸੀਂ ਘੱਗਰ ਵੀ ਨੀਚੋਂ ਦੀ ਪੱਟਦਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਤੋਂ। ਇਸ ਵਾਰ ਦੇਖ ਕੇ ਸਾਡੇ ਨਾਲ ਪੰਗਾ ਲਿਓ, ਨੌਜਵਾਨ ਪੀੜ੍ਹੀ ਬਹੁਤ ਅੱਗੇ ਆਈ ਹੋਈ ਹੈ, ਠੀਕ ਹੈ ਜੀ। ਆਪਣਾ ਦੇਖ ਸਮਝ ਸੋਚ ਕੇ ਪੰਗਾ ਲਿਓ ਸਾਡੇ ਨਾਲ। ਤੁਸੀਂ ਜਿਹੜੇ ਥੈਲੇ ਥੁੱਲੇ ਲਾ ਰਹੇ ਹੋ, ਸਾਈਡ 'ਤੇ ਚੱਕ ਲਓ ਆਪਣੇ, ਨੌਜਵਾਨ ਪੀੜ੍ਹੀ ਨਹੀਂ ਹਟ ਸਕਦੀ।
ਜੀ ਜੀ ਠੀਕ ਹੈ, ਬਣੇ ਰਹੋ ਸਾਡੇ ਨਾਲ। ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਦਾ ਵੀ ਰੁਖ ਕਰ ਲੈਨੇ ਆ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਅਪਡੇਟ ਲਵਾਂਗੇ। ਡੱਲੇਵਾਲ ਜੀ, ਕੀ ਕਹੋਗੇ? ਇੱਥੇ ਤੁਸੀਂ ਮੋਰਚਾ ਲਗਾ ਦਿੱਤਾ ਹੈ, ਕਿਸਾਨ ਆਗੂਆਂ ਨੇ ਮੋਰਚਾ ਲਗਾ ਦਿੱਤਾ ਹੈ, ਪਰ ਦੂਸਰੇ ਪਾਸੇ ਇੱਥੇ ਸੀਮੈਂਟ ਭਰ ਭਰ ਕੇ ਇੱਥੇ ਤਮਾਮ ਬੈਰੀਕੇਡਸ ਲਗਾਏ ਗਏ ਨੇ, ਰੋਕਿਆ ਜਾ ਰਿਹਾ ਹੈ। ਕੀ ਕੁਝ ਕਹੋਗੇ ਇਸ ਤੇ?
ਹੈ ਸਰਕਾਰ ਨੂੰ ਸ਼ਾਇਦ ਇਹ ਭੁਲੇਖਾ ਹੈ ਕਿ ਅਸੀਂ ਬੈਰੀਗੇਟਿੰਗ ਕਰਕੇ ਅੰਦੋਲਨ ਦਬਾ ਲਾਂਗੇ। ਦੇਖੋ, ਜਿਹੜਾ ਇਹ ਅੰਦੋਲਨ ਉੱਠ ਰਿਹਾ ਹੈ ਨਾ ਜੀ, ਜਾਂ ਉੱਠ ਚੁੱਕਿਆ ਹੈ, ਇਹ ਕੋਈ ਡਿਮਾਂਡਸ ਨੂੰ ਲੈ ਕੇ ਨਹੀਂ, ਇਹ ਸਰਕਾਰ ਨੇ ਸਾਡੇ ਨਾਲ ਵੱਖ-ਵੱਖ ਸਮਿਆਂ ਤੇ ਕੀਤੀਆਂ ਹੋਈਆਂ ਕਮਿਟਮੈਂਟਸ ਨੂੰ ਲੈ ਕੇ ਹੈ।
ਜੀ ਹੂੰ ਹੂੰ
ਔਰ ਬੜੇ ਦੁਖਦਾਈ ਗੱਲ ਆ, ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਇੱਕ ਪਾਸੇ ਤਾਂ ਸਰਕਾਰ ਸਾਡੇ ਨਾਲ ਕਮਿਟਮੈਂਟ ਕਰਦੀ ਹੈ ਔਰ ਕਮਿਟਮੈਂਟ ਕਰਕੇ ਜੇ ਅਸੀਂ ਦੁਬਾਰਾ ਸਰਕਾਰ ਨੂੰ ਉਹਦੇ ਸਮੇਂ ਦੇ ਵਿੱਚ, ਕਿਉਂਕਿ ਚੋਣਾਂ ਦਾ ਦੌਰਾ ਨੇੜੇ ਆ ਗਿਆ ਸਮਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਨੂੰ ਦੁਬਾਰਾ ਦੱਸੀਏ ਕਿ ਭਾਈ ਆ ਤੁਹਾਡੀਆਂ ਕਮਿਟਮੈਂਟਸ ਨੇ ਅਧੂਰੀਆਂ ਪਈਆਂ ਨੇ, ਜਿਹੜੀਆਂ ਕਿ ਅਸੀਂ ਅਲੱਗ-ਅਲੱਗ ਮੰਗ ਪੱਤਰਾਂ ਦੇ ਥਰੂ ਦੱਸ ਚੁੱਕੇ ਹਾਂ ਔਰ ਉਹਨਾਂ ਤੇ ਕੋਈ ਅਮਲ ਨਹੀਂ ਹੋਇਆ।
ਜੀ ਜੀ
ਅੱਜ ਜੇ ਅਸੀਂ ਜਾ ਕੇ ਦੱਸਣ ਦੀ ਤਾਂ ਪ੍ਰੋਗਰਾਮ ਬਣਾਇਆ ਤਾਂ ਸਰਕਾਰ ਸਾਨੂੰ ਉੱਥੇ ਆਉਣ ਨਹੀਂ ਦੇਣਾ ਚਾਹੁੰਦੀ ਤੇ ਲੋਕਾਂ ਨੂੰ ਰੋਕਣਾ ਚਾਹੁੰਦੀ ਹੈ।
ਹੂੰ
ਇਹ ਇੱਕ ਤਰ੍ਹਾਂ ਦਾ ਇਹ ਸਪਸ਼ਟ ਹੈ ਕਿ ਲੋਕਤੰਤਰ ਦਾ ਬੜਾ ਵੱਡਾ ਘਾਣ ਹੈ। ਜਿਹੜੇ ਜਦੋਂ ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਇਹ ਕਹਿੰਦੇ ਨੇ ਕਿ ਸੰਸਾਰ ਦਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਭਾਰਤ ਹੈ, ਔਰ ਹੋ ਇੱਥੇ ਇਹ ਕੁਛ ਰਿਹਾ ਹੈ ਕਿ ਲੋਕਾਂ ਨੂੰ ਆਪਦੇ ਹੱਕਾਂ ਦੀ ਖਾਤਰ ਮੂਵਮੈਂਟ ਕਰਨ ਦਾ, ਅੰਦੋਲਨ ਕਰਨ ਦਾ ਰਾਈਟ ਤੱਕ ਨਹੀਂ ਦਿੱਤਾ ਜਾ ਰਿਹਾ।
ਜੀ
ਔਰ ਦੂਜੀ ਗੱਲ, ਇੱਕ ਪਾਸੇ ਸਾਡੇ ਨਾਲ ਗੱਲਬਾਤ ਦਾ ਦੌਰ ਚੱਲ ਰਿਹਾ ਹੈ, ਦੁਬਾਰਾ ਫੇਰ ਸਾਨੂੰ ਬਾਰਾਂ ਤਰੀਕ ਨੂੰ ਮੀਟਿੰਗ ਦੇ ਲਈ ਸੱਦੇ ਆ ਰਹੇ ਨੇ ਕਿ ਬਾਰਾਂ ਤਰੀਕ ਨੂੰ ਆਪਾਂ ਮੀਟਿੰਗ ਕਰਾਂਗੇ, ਤੇ ਦੂਜੇ ਪਾਸੇ ਇਹ ਕਰਨਾ ਕੱਲਾ ਇੰਨਾ ਨਹੀਂ, ਬੈਰੀਕੇਟਿੰਗ ਕਰਨ ਇਹਨਾਂ ਨੂੰ ਐਂ ਲੱਗਦਾ ਕਿ ਕਿਸਾਨ ਆਉਣਗੇ, ਪਰ ਇਦੂੰ ਵੀ ਗਾਹਾਂ ਇਹ ਟਪਾਤੀ ਗੱਲ ਕਿ ਹਰਿਆਣੇ ਦੇ ਜਿਹੜੇ ਸਾਡੇ ਆਮ ਲੋਕ ਬੈਠੇ ਨੇ ਵਿਚਾਰੇ ਘਰਾਂ 'ਚ, ਉਹਨਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਲਿਆ।
ਜੀ ਹੂੰ ਜੀ ਹੂੰ
ਉਹਨਾਂ ਦੇ ਅਖਬਾਰਾਂ ਦੇ ਵਿੱਚ ਨੋਟਿਸ ਲਾਉਣੇ ਸ਼ੁਰੂ ਕਰ ਲਏ ਕਿ ਜੇ ਤੁਸੀਂ ਸੜਕਾਂ ਤੇ ਨਿਕਲੋਗੇ ਤੁਹਾਡੀਆਂ ਜ਼ਮੀਨਾਂ ਅਟੈਚ ਕਰ ਲਈਆਂ ਜਾਣਗੀਆਂ, ਤੁਹਾਡੇ ਖਿਲਾਫ ਆਹ ਕਾਰਵਾਈ ਹੋਏਗੀ।
ਜੀ।
ਔਰ ਈਵਨ ਕਿ ਪੈਟਰੋਲ ਪੰਪਾਂ ਤੇ ਵੀ ਇਹ ਇਹ ਨੋਟਿਸ ਨੋਟਿਸ ਲਾਤੇ, ਉਹਨਾਂ ਨੂੰ ਵੀ ਇਹ ਇਹਨਾਂ ਨੇ ਚਿੱਠੀਆਂ ਕੱਢਤੀਆਂ ਕਿ ਤੁਸੀਂ ਕਿਸੇ ਕਿਸਾਨ ਨੂੰ ਤੇਲ ਨਹੀਂ ਪਾਓਗੇ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਨੀਅਤ ਹੈ ਜਿਹੜੀ ਇਹ ਇਹ ਸਾਫ਼ ਨਹੀਂ ਹੈ। ਸਰਕਾਰ ਕਿਸਾਨਾਂ ਨੂੰ ਰੋਕ ਕੇ ਇਹ ਸਪਸ਼ਟ ਕਰ ਰਹੀ ਹੈ ਕਿ ਦੇਸ਼ ਲੋਕਤੰਤਰ ਦੀ ਬਜਾਏ ਡਿਕਟੇਟਰ ਬਣ ਚੁੱਕਿਆ ਹੈ।
ਹੂੰ
ਲੇਕਿਨ ਇਹ ਜ਼ਰੂਰ ਹੈ ਕਿ ਸਰਕਾਰ ਨੂੰ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ, ਇਸ ਭੁਲੇਖੇ ਤੋਂ ਬਾਹਰ ਆ ਜਾਣਾ ਚਾਹੀਦਾ ਹੈ ਕਿ ਜਿੰਨਾ ਵੀ ਕੁਛ ਮਰਜ਼ੀ ਸਰਕਾਰ ਕਰਨਾ ਚਾਹੁੰਦੀ ਹੈ ਕਰ ਸਕਦੀ ਹੈ, ਕਰੇ, ਲੇਕਿਨ ਅੰਦੋਲਨ ਨਹੀਂ ਦਬਣਾ।
ਜੀ
ਅਗਰ ਲੋਕਾਂ ਨੂੰ ਇਹ ਕੁੱਟ ਲੈਣਗੇ, ਲੋਕਾਂ ਨੂੰ ਮਾਰ ਲੈਣਗੇ, ਲੋਕਾਂ ਦੇ ਉੱਤੇ ਗੋਲੀ ਚਲਾ ਦੇਣਗੇ, ਕਰ ਸਕਦੀਆਂ ਨੇ ਸਰਕਾਰਾਂ, ਕਰਦੀਆਂ ਹੁੰਦੀਆਂ ਨੇ। ਪਰ ਇਹ ਵੀ ਸਪਸ਼ਟ ਹੈ, ਕਲੀਅਰ ਹੈ ਕਿ ਜੋ ਇਸ ਪਾਰਟੀ ਨੂੰ ਜਾਂ ਇਸ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ, ਉਹਨੂੰ ਨਹੀਂ ਭੁੱਲਣਾ ਚਾਹੀਦਾ।
ਜੀ ਜੀ
ਇਹ ਦੇਸ਼ ਦਾ ਕਿਸਾਨ ਫਿਰ ਇਹਨਾਂ ਨੂੰ।
ਠੀਕ ਹੈ ਡੱਲੇਵਾਲ ਜੀ, ਠੀਕ ਹੈ ਡੱਲੇਵਾਲ ਜੀ। ਲੱਖੋਵਾਲ ਜੀ ਵੀ ਸਾਡੇ ਨਾਲ ਬਣੇ ਹੋਏ ਨੇ, ਉਹਨਾਂ ਤੋਂ ਵੀ ਸਵਾਲ ਲੈ ਲੈਂਦੇ ਆ। ਲੱਖੋਵਾਲ ਜੀ, ਕੀ ਕਹੋਗੇ ਇਸ ਨੂੰ ਤਸਵੀਰ ਨੂੰ ਦੇਖ ਕੇ? ਇੱਕ ਪਾਸੇ ਤਮਾਮ ਕਿਸਾਨ ਤੁਸੀਂ ਸਾਰੇ ਪੂਰੀ ਤਰ੍ਹਾਂ ਨਾਲ ਡਟੇ ਹੋਏ ਹੋ, ਵੱਖ-ਵੱਖ ਸਮਿਆਂ ਤੇ ਧਰਨਾ ਦੇ ਚੁੱਕੇ ਹੋ, ਪਰ ਅੱਜ ਬੈਰੀਕੇਟਿੰਗ ਬਕਾਇਦਾ ਸੀਮੈਂਟਾਂ ਨਾਲ ਲਗਾ ਦਿੱਤੇ ਗਏ ਨੇ ਕਿ ਤੁਸੀਂ ਪਿਛਲੀ ਵਾਰ ਜਿਹੜੇ ਬੈਰੀਕੇਡ ਚੱਕ-ਚੱਕ ਕੇ ਮਾਰੇ ਸਾਈਡ ਤੇ, ਹੁਣ ਤੁਸੀਂ ਇਹਨਾਂ ਨੂੰ ਤੋੜ ਨਾ ਪਾਵੋ। ਬਕਾਇਦਾ ਪੱਥਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਸੀਮੈਂਟ ਲਗਾਏ ਜਾ ਰਹੇ ਨੇ। ਪਹਿਲਾਂ ਵੀ ਕਈ ਧਰਨੇ ਲਗਾਏ ਗਏ ਸਨ, ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਹੀ ਜਦ ਤੱਕ ਇੰਪਲੀਮੈਂਟੇਸ਼ਨ ਨਹੀਂ ਹੋ ਜਾਂਦੀ ਤੁਹਾਨੂੰ ਤਦ ਤੱਕ ਧਰਨੇ ਚੁੱਕਣੇ ਨਹੀਂ ਚਾਹੀਦੇ ਸੀ?
ਨਹੀਂ, ਇਹ ਲੋਕਤੰਤਰ ਦਾ ਘਾਣ ਆ। ਅਸੀਂ ਆਪਦੀਆਂ ਹੱਕੀ ਮੰਗਾਂ ਦੇ ਲਈ ਅਸੀਂ ਦਿੱਲੀ ਵੱਲ ਨੂੰ ਜਾ ਰਹੇ ਹਾਂ। ਸਾਡੀ ਰਾਜਧਾਨੀ ਆ, ਕੋਈ ਇਹਨਾਂ ਦੀ ਪਿਓ ਦੀ ਰਾਜਧਾਨੀ ਨਹੀਂ ਹੈਗੀ ਇਹ। ਤੇ ਸਾਡੇ ਨਾਲ ਤਿੰਨ ਸਾਲ ਪਹਿਲਾਂ ਇਹ ਵਾਅਦੇ ਕੀਤੇ ਸੀ ਇਹਨਾਂ ਨੇ ਬਈ ਆਹ ਜਿਹੜਾ ਐਮ ਐਸ ਪੀ ਤੇ ਗਰੰਟੀ ਕਾਨੂੰਨ ਬਣਾ ਦੇਵਾਂਗੇ, ਪਰ ਉਹਦੇ 'ਚ ਇੱਕ ਇਹਨਾਂ ਨੇ ਜਾਲੀ ਜਿਹੀ ਕਮੇਟੀ ਬਣਾ ਕੇ ਕੋਈ ਉਹਦੀ ਮੀਟਿੰਗ ਨਹੀਂ ਸੱਦੀ।
ਜੀ।
ਫਿਰ ਅਸੀਂ ਕਿੰਨੇ ਵਾਰੀ ਡੀਸੀਆਂ, ਐਸ ਐਸਡੀਐਮਾਂ ਰਾਹੀਂ ਇਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਯਾਦਦਾਸ਼ਤ ਕਰਾ ਚੁੱਕੇ ਹਾਂ। ਪਿਛਲੇ ਸਾਲ ਅਸੀਂ ਦਿੱਲੀ ਰਾਮਲੀਲਾ ਗਰਾਊਂਡ 'ਚ ਵੀ ਇਕੱਠ ਕਰਕੇ ਉਦੋਂ ਵੀ ਖੇਤੀਬਾੜੀ ਮੀਟਿੰਗ ਸੱਦੀ, ਉਦੋਂ ਵੀ ਯਾਦ ਦਵਾਇਆ ਵੀ ਸਾਡੀਆਂ ਮੰਗਾਂ ਹਾਂ ਕਰਦੇ ਕਰ ਲਓ, ਇਹ ਆਪਕਾ ਹੱਕ ਹੈ, ਧਰਨੇ ਮਾਰਨਾ ਤੋਂ ਉਹ ਹਮਾਰਾ ਕੰਮ ਹੈ। ਇਸ ਲਈ ਜੇ ਕਿਸਾਨ ਦਿੱਲੀ ਜਾ ਰਿਹਾ, ਆਪਦੀਆਂ ਮੰਗਾਂ ਲਈ ਜਾ ਰਿਹਾ, ਸਾਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਅਸੀਂ ਬਾਰਡਰ ਤੋੜਦੇ ਹਾਂ, ਬਾਰਡਰ ਜਾ ਕੇ ਦਿੱਲੀ ਅਸੀਂ ਤੇਲ ਫੂਕਣਾ। ਅਸੀਂ ਕਹਿੰਦੇ ਸਾਡੀਆਂ ਮੰਗਾਂ ਜਿਹੜੀਆਂ ਨੇ ਜਿਉਂਦੀਆਂ ਤਿਉਂ ਪਈਆਂ ਨੇ, ਪੰਜ ਛੇ ਮੰਗਾਂ ਨੇ ਜਿਹੜੀਆਂ ਐਮ ਐਸ ਪੀ ਦੀ ਹੋਈ, ਜਿਹੜੀ ਆਪਣੀ ਕਰਜ਼ਾ ਮਾਫੀ ਦੀ ਹੋਈ, ਤੇ ਸਾਨੂੰ ਪੈਨਸ਼ਨ ਦੀ ਹੋਈ, ਤੇ ਸਾਡੇ ਲਖਮੀਰਪੁਰ ਖੀਰੀ ਦਾ ਇਨਸਾਫ ਹੋਇਆ, ਫਸਲ ਬੀਮਾ ਯੋਜਨਾ ਹੋਈ।
ਜੀ ਲੱਖੋਵਾਲ ਜੀ, ਸਵਾਲ ਇੱਕ ਇਹ ਵੀ ਹੈ, ਤੁਸੀਂ ਇਸ ਸੰਘਰਸ਼ ਨੂੰ, ਇਸ ਮੋਰਚੇ ਨੂੰ ਸ਼ਮੂਲੀਅਤ ਕਰੋਗੇ ਇਸ ਦੇ ਵਿੱਚ ਜਾਂ ਨਹੀਂ?
ਨਹੀਂ, ਅਸੀਂ ਜਿਹੜੀ ਐਸਕੇਐਮ ਆ, ਜਿਹੜੀ ਸਾਡੀ ਐਸਕੇਐਮ, ਉਹਨੇ ਅਜੇ ਫੈਸਲਾ ਨਹੀਂ ਲਿਆ। ਅਸੀਂ ਸੋਲਾਂ ਦਾ ਬੰਦ ਜਿਹੜਾ ਉਹ ਕਰਨ ਜਾ ਰਹੇ ਹਾਂ ਤੇ ਇਹਦੇ ਵਿੱਚ ਅਜੇ ਸਾਡੀ ਐਸਕੇਐਮ ਨੇ ਫੈਸਲਾ ਨਹੀਂ ਲਿਆ।
ਤੁਹਾਨੂੰ ਲੱਗਦਾ ਨਹੀਂ ਕਿ ਵੱਡਾ ਇਕੱਠ ਹੋਣਾ ਚਾਹੀਦਾ ਸੀ? ਇੱਕ ਵਾਰ ਫਿਰ ਤੋਂ ਮਜ਼ਬੂਤੀ ਸ਼ੋਅ ਕਰਨੀ ਚਾਹੀਦੀ ਸੀ ਚਾਹੀਦੀ ਸੀ ਇਕੱਠਤਾ ਸ਼ੋਅ ਕਰਨੀ ਚਾਹੀਦੀ ਸੀ?
ਉਹ ਪਤਾ ਨਹੀਂ ਕਿਸੇ ਸਾਡੇ ਤੋਂ ਰਹਿ ਗਈ। ਅਸੀਂ ਕਮੇਟੀਆਂ ਵੀ ਬਣਾਈਆਂ ਸੀ, ਕੋਸ਼ਿਸ਼ ਤਾਂ ਅਸੀਂ ਵੀ ਕੀਤੀ ਸੀ ਵੀ ਇਕੱਠੇ ਤੌਰ ਤੇ ਜਿਹੜਾ ਸੰਘਰਸ਼ ਲੜਨਾ ਚਾਹੀਦਾ, ਕਿਉਂਕਿ ਇੱਕ ਇੱਕ ਗਿਆਰਾਂ ਹੁੰਦੇ ਆ ਤੇ ਉਹ ਕਿਤੇ ਨਾ ਕਿਸੇ ਪਾਸੇ ਸਾਡੇ ਤੋਂ ਚੂਕ ਰਹਿ ਗਈ ਵੀ ਅਸੀਂ ਇਹ ਇਕੱਠਾ ਸੰਘਰਸ਼ ਨਹੀਂ ਕਰ ਸਕੇ।
ਠੀਕ ਹੈ, ਡੱਲੇਵਾਲ ਜੀ ਦਾ ਵੀ ਰੁਖ ਕਰ ਲੈਂਦੇ ਹਾਂ। ਡੱਲੇਵਾਲ ਜੀ, ਇੱਥੇ ਲੱਖੋਵਾਲ ਜੀ ਜਾਂ ਫਿਰ ਤਮਾਮ ਐਸਕੇਐਮ ਹੈ ਅਜੇ ਇਸ ਗੱਲ ਤੇ ਸਟੈਂਡ ਨਹੀਂ ਲੈ ਪਾਏ ਕਿ ਇਕੱਠੇ ਹੋਣਾ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਧਰਨਾ ਬਕਾਇਦਾ ਲਗਾਇਆ ਗਿਆ ਉਸ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਜਾਂ ਫਿਰ ਨਹੀਂ। ਇਸ ਤੇ ਤੁਸੀਂ ਕੀ ਕਹੋਗੇ?
ਦੇਖੋ, ਮੈਨੂੰ ਲੱਗਦਾ ਹੈ ਸਾਡੇ ਵੱਲੋਂ ਇਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਕਰਨਾ ਉਚਿਤ ਨਹੀਂ ਹੈ।
ਜੀ।
ਜਿਹੜਾ ਇਹ ਮੰਗਾਂ ਨੇ ਜਿਹੜੀਆਂ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈਣ ਦੀ ਹੈ, ਇਹਦੇ ਨਾਲੋਂ ਵੱਡੀ ਮੰਗ ਆ ਜਿਹੜੀ ਕਿ ਲਖੀਮਪੁਰ ਦੇ ਜਿਹੜੇ ਸ਼ਹੀਦ ਨੇ ਸਾਡੇ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਸੀ, ਉਹਦੀ ਗੱਲ ਹੈ।
ਹੂੰ
ਔਰ ਉਹਨਾਂ ਦੇ ਜਿਹੜੇ ਸਾਡੇ ਉਹਦੇ ਜ਼ਖਮੀ ਹੋਏ ਨੇ ਉਹਨਾਂ ਦੀ ਕੰਪਨਸੇਸ਼ਨ ਦੀ ਗੱਲ ਹੈ। ਔਰ ਉਸ ਤੋਂ ਬਾਕੀ ਜਿਹੜੇ ਲੋਕਾਂ ਦੇ ਸਾਡੇ ਤੇ ਮੁਕੱਦਮੇ ਪਏ ਨੇ ਉਹਨਾਂ ਦੀ ਗੱਲ ਹੈ। ਅਗਰ ਜਿਹੜੇ ਵੀ ਲੋਕ ਇਹ ਚਾਹੁੰਦੇ ਨੇ ਉਹ ਅੱਜ ਮਤਲਬ ਇਸ ਅੰਦੋਲਨ ਦੇ ਨਾਲ ਨੇ, ਉਹ ਲੜਨਗੇ, ਕੋਈ ਦਿੱਕਤ ਨਹੀਂ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਪੂਰਾ ਦੇਸ਼ ਮਤਲਬ ਇਹਦੇ ਵਿੱਚ ਤੁਹਾਨੂੰ ਨਜ਼ਰ ਆਏਗਾ। ਕੋਈ ਗੱਲ ਨਹੀਂ, ਇਹ ਕਈ ਵਾਰੀ ਹੁੰਦਾ ਹੁੰਦਾ, ਕੋਈ ਅੱਗੇ ਆ ਗਿਆ, ਕੋਈ ਪਿੱਛੇ ਆ ਗਿਆ।
ਜੀ ਲੱਖੋਵਾਲ ਜੀ, ਸਵਾਲ ਤੁਹਾਡੇ ਤੋਂ ਇਹ ਵੀ ਹੈ ਕਿਉਂਕਿ ਜੋ ਅਸੀਂ ਸਿਚੁਏਸ਼ਨਸ ਦੇਖੀ ਕਿ ਵੀ ਖਾਸ ਤੌਰ ਤੇ ਜਦੋਂ ਲੋਕ ਸਭਾ ਚੋਣਾਂ ਬਿਲਕੁਲ ਹੀ ਨੇੜੇ ਹਨ, ਜ਼ਾਹਿਰ ਜਿਹੀ ਗੱਲ ਹੈ ਕਿਸਾਨਾਂ ਦੇ ਮੁੱਦੇ ਤੇ ਹਮੇਸ਼ਾ ਦੇ ਹੀ ਸਿਆਸਤ ਖੇਡੀ ਜਾਂਦੀ ਰਹੀ ਹੈ, ਬਹੁਤ ਵਾਰ ਹੋ ਚੁੱਕੀ ਹੈ ਅਜਿਹਾ। ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰਾਂ ਨੂੰ ਕੀ ਕੀ ਕੋਈ ਸਟੈਂਡ ਲੈਣਾ ਚਾਹੀਦਾ ਜਾਂ ਫਿਰ ਅਗਰ ਕੋਈ ਸਟੈਂਡ ਲੈਂਦੇ ਵੀ ਨੇ, ਐਕਸ਼ਨ ਲੈਂਦੇ ਵੀ ਨੇ, ਜਾਂ ਸਿਰਫ ਇਹ ਚੋਣਾਂ ਦੇ ਮੱਦੇਨਜ਼ਰ ਲਿਆ ਜਾਵੇਗਾ, ਅਜਿਹਾ ਨਾ ਹੋਵੇ ਕਿ ਯੂਜ਼ ਹੀ ਕੀਤਾ ਜਾਵੇ, ਤਾਂ ਤੁਸੀਂ ਕੀ ਕੁਝ ਕਰ, ਕਿਸਾਨ ਕੀ ਕੁਝ ਕਰ ਸਕਦੇ ਨੇ?
ਸਾਡੀ ਤਾਂ ਗੱਲ ਹੀ ਨਹੀਂ ਸੁਣੀ ਜਾਂਦੀ ਜਿੰਨਾ ਚਿਰ ਅਸੀਂ ਧਰਨਾ ਮੁਜ਼ਾਹਰਾ ਜਾਂ ਸਰਕਾਰਾਂ ਨੂੰ ਸਵਾਦ ਨਹੀਂ ਆਉਂਦਾ ਵੀ ਧਰਨੇ ਇਹਨਾਂ ਨੇ ਰਾਹ ਲੋਕ ਕੇ ਲੋਕਾਂ ਨੂੰ ਦੁਖੀ ਕਰਨਾ, ਫਿਰ ਸਾਡੀਆਂ ਮੰਗਾਂ ਮੰਨਣੀਆਂ ਨੇ। ਜਾਇਜ਼ ਮੰਗਾਂ ਨੇ, ਇਹ ਆਪ ਕਹਿ ਚੁੱਕੇ ਆ। ਸਵਾਮੀਨਾਥਨ ਕਮਿਸ਼ਨ ਦੀ ਅਸੀਂ ਰਿਪੋਰਟ ਮੰਗਦੇ ਆ, ਉਹਨੂੰ ਸ਼ਰਧਾਂਜਲੀ ਦੇ ਚੁੱਕੇ ਆ, ਉਹਨਾਂ ਨੂੰ ਰਤਨ ਦਾ ਅਵਾਰਡ ਦੇ ਚੁੱਕੇ ਨੇ। ਤੇ ਲਖਮੀਰਪੁਰ ਖੀਰੀ ਦਾ ਸਾਹਮਣੇ ਸਾਰਿਆਂ ਨੇ ਦੇਖਿਆ, ਉਹਦੇ ਵਿੱਚ ਸਾਰੀਆਂ ਵੀਡੀਓ ਨੇ। ਉਹ ਮਿਨਿਸਟਰ ਜਿਉਂਦਾ ਤਿਉਂ ਕਾਇਮ ਆ। ਸਾਡੇ ਜ਼ਖਮੀਆਂ ਨਾਲ ਕੀਤਾ ਸੀ ਵੀ ਦਸ ਦਸ ਲੱਖ ਰੁਪਈਆ ਦੇਵਾਂਗੇ, ਉਹ ਸਾਨੂੰ ਕੁਝ ਨਹੀਂ ਦਿੱਤਾ।
ਜੀ
ਸਾਡੇ ਤੇ ਜਿਹੜੇ ਪਰਚੇ ਬਣੇ ਸੀ, ਚੰਡੀਗੜ੍ਹ 'ਚ ਵੀ ਪਰਚੇ ਨੇ, ਦਿੱਲੀ 'ਚ ਵੀ ਪਰਚੇ ਨੇ, ਉਹ ਜਿਉਂਦੇ ਤਿਉਂ ਕਾਇਮ ਨੇ। ਤੇ ਸਰਕਾਰਾਂ ਪਤਾ ਨਹੀਂ ਕੀ ਗੱਲ ਆ ਵੀ ਇਹਨਾਂ ਨੇ ਐਜੀਟੇਸ਼ਨ ਸਾਡੇ ਤੋਂ ਕਰਵਾਉਣੀ ਆ।
ਹੂੰ
ਤੇ ਅਸੀਂ ਡਰਨ ਵਾਲੇ ਨਹੀਂ ਹੈਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਇਹਨਾਂ ਨੇ ਸਰਕਾਰ ਨੇ ਕੋਈ ਸਖਤੀ ਕੀਤੀ, ਜੇ ਕਿਸਾਨ ਤੇ ਸਾਡੇ ਤੇ ਕਿਸੇ ਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਅਸੀਂ ਭੱਜ ਕੇ ਮਗਰ ਚ ਆ ਜਾਵਾਂਗੇ ਤੇ ਪਿੱਠ ਤੇ ਖੜ ਜਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਲੱਖੋਵਾਲ ਜੀ। ਡੱਲੇਵਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੁੜਨ ਦੇ ਲਈ। ਸੋ ਇੱਥੇ ਇੱਕ ਵਾਰ ਫਿਰ ਤੋਂ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਸਾਂਝਾ ਜ਼ਰੂਰ ਕਰ ਦਈਏ। ਸਮਤ ਲਗਾਤਾਰ ਅਪਡੇਟ ਦੇ ਰਹੇ ਨੇ। ਸਮਤ, ਅਸੀਂ ਤਸਵੀਰਾਂ ਜੋ ਦੇਖ ਪਾ ਰਹੇ ਹਾਂ ਵਾਕਈ ਹੈਰਾਨੀਜਨਕ ਹੈ, ਵਾਕਈ ਪਰੇਸ਼ਾਨ ਕਰ ਦੇਣ ਵਾਲੀਆਂ ਨੇ ਕਿ ਪਿਛਲੀ ਵਾਰ ਜੋ ਬੈਰੀਕੇਡਿੰਗ ਚੱਕ ਚੱਕ ਕੇ ਬਕਾਇਦਾ ਸੁੱਟੇ ਗਏ ਸਨ, ਆਪਣੇ ਲਈ ਰਾਹ ਆਪ ਬਣਾਇਆ ਗਿਆ ਸੀ ਤੇ ਅੱਜ ਉਸ ਨੂੰ ਮਜ਼ਬੂਤ ਕਰਨ ਲਈ ਸਰਕਾਰਾਂ ਨੇ, ਪ੍ਰਸ਼ਾਸਨ ਨੇ ਇੱਥੇ ਸੀਮੈਂਟ ਦਾ ਇਸਤੇਮਾਲ ਕਰ ਦਿੱਤਾ ਹੈ। ਕੀ ਕੁਝ ਰਣਨੀਤੀ ਹੈ, ਕੀ ਕੁਝ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ, ਕੀ ਕੁਝ ਚੱਲ ਰਿਹਾ ਉੱਥੇ? ਜੀ
ਕਾਵੀ, ਇਹ ਤਸਵੀਰਾਂ ਤੁਹਾਨੂੰ ਇੱਕ ਦਿਖਾ ਦੇਣਾ ਚਾਹੁੰਦਾ ਹਾਂ ਕਿ ਜਿੱਥੇ ਲੋਕ ਜਿਹੜੇ ਆਪਣੇ ਟੇਚੀ ਨੇ ਜਿਹੜੇ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਜਿਹੜੇ ਉਹ ਬਾਰਡਰ ਤੋਂ ਜਿਹੜੇ ਟਪਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੰਕਰੀਟ ਦੀ ਕੰਧ ਤਾਂ ਜ਼ਰੂਰ ਖੜੀ ਕਰ ਦਿੱਤੀ ਗਈ ਹੈ, ਲੇਕਿਨ ਜਿਨ੍ਹਾਂ ਲੋਕਾਂ ਨੇ ਅੱਜ ਅੰਬਾਲਾ ਜਾਣਾ ਸੀ ਜਾਂ ਹਰਿਆਣਾ ਦੇ ਵਿੱਚ ਐਂਟਰੀ ਕਰਨੀ ਸੀ, ਤਾਂ ਉਹ ਕਿਸ ਤਰ੍ਹਾਂ ਨਾਲ ਜੀਵਨ ਦੇ ਆਪਣੇ ਉੱਤੇ ਖੇਡ ਕੇ, ਰਿਸਕ ਲੈ ਕੇ ਜਿਹੜਾ ਇਸ ਬਾਰਡਰ ਨੂੰ ਕ੍ਰਾਸ ਕਰਦੇ ਹੋਏ ਦਿਖਾਈ ਦੇ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਦੇਖੋ ਕਿ ਲਗਭਗ ਇਹ ਚਾਰ ਇੰਚ ਦੀ ਜਿਹੜੀ ਕੰਧ ਹੈ ਜਿਸ ਉੱਤੇ ਉਹ ਵਿਅਕਤੀ ਜਿਹੜਾ ਇਸ ਵਕਤ ਖੜਾ ਹੈ, ਜੇਕਰ ਉਹ ਇੱਥੋਂ ਗਿਰ ਜਾਂਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ? ਆਖੀਰਕਾਰ ਕਿ ਪ੍ਰਸ਼ਾਸਨ ਕੀ ਜਵਾਬਦੇਹੀ ਹੋਵੇਗਾ ਇਸ ਚੀਜ਼ ਦਾ? ਕਿਉਂਕਿ ਜਿਸ ਰਾਹ ਦੇ ਉੱਤੇ ਲੋਕਾਂ ਨੇ ਲੰਘਣਾ ਸੀ, ਇਸ ਰਾਹ ਦੇ ਉੱਤੇ ਹੀ ਜਿਹੜਾ ਪ੍ਰਸ਼ਾਸਨ ਵੱਲੋਂ ਬੈਰੀਗੇਟਿੰਗ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਤਾਂ ਜ਼ਰੂਰ ਉਹਨਾਂ ਕੋਲੇ ਪਹੁੰਚਾਂਗੇ ਤੇ ਉਹਨਾਂ ਤੋਂ ਜਵਾਬ ਵੀ ਲਵਾਂਗੇ ਕਿ ਆਖੀਰਕਾਰ ਰੋਜ਼ਾਨਾ ਦੀ ਤਰ੍ਹਾਂ ਨਾਲ ਜਿਹੜੇ ਅਪ ਡਾਊਨ ਕਰਦੇ ਸੀ ਉਹਨਾਂ ਨੂੰ ਅੱਜ ਕਿੰਨੀ ਕੁ ਖੱਜਲ ਖੁਆਰੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ
ਇਹ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਸਿਰਫ ਚਾਰ ਇੰਚ ਦੀ ਜਿਹੜੀ ਕੰਧ ਹੈ ਜਿੱਥੋਂ ਦੀ ਲੋਕ ਅਤੇ ਈਵਨ ਲੇਡੀਜ਼, ਈਵਨ ਬੱਚੇ ਜਿਹੜੇ ਉਹ ਉੱਥੋਂ ਜਿਹੜੇ ਕ੍ਰਾਸ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਉੱਥੇ ਕੋਈ ਅਣਹੋਣੀ ਵਰਤਦੀ ਹੈ ਤਾਂ ਉਸ ਦੀ ਜਵਾਬਦੇਹੀ ਕਿਸ ਦੀ ਹੋਵੇਗੀ? ਕਿ ਐਡਮਿਨਿਸਟ੍ਰੇਸ਼ਨ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੀ ਕਿ ਉਹਨਾਂ ਵੱਲੋਂ ਬੈਰੀਕੇਟਿੰਗ ਕੀਤੀ ਗਈ ਜਿਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪਿਆ ਤੇ ਲੋਕਾਂ ਨੂੰ ਇਹ ਆਪਣਾ ਜੀਵਨ ਖਤਰੇ ਦੇ ਵਿੱਚ ਪਾ ਕੇ ਜਿਹੜਾ ਬਾਰਡਰ ਕ੍ਰਾਸ ਕਰਨ ਦੀ ਵਿੱਚ ਇਸ ਵਕਤ ਲੋਕ ਰੁੱਝੇ ਹੋਏ ਨੇ, ਤਾਂ ਉਹ ਉਸ ਦੀ ਜ਼ਿੰਮੇਵਾਰੀ ਅਖੀਰਕਾਰ ਕਿਸ ਦੀ ਬਣਦੀ ਹੈ? ਤੇ ਦੂਜੇ ਪਾਸੇ ਇਹ ਤਸਵੀਰਾਂ।
ਠੀਕ ਹੈ ਸਮਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਅੱਗੇ ਵੀ ਜ਼ਰੂਰ ਰੁਖ ਕਰਾਂਗੇ। ਤਾਂ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ। ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਸ਼ੰਭੂ ਬਾਰਡਰ ਤੇ ਸੀਮੈਂਟ ਦੇ ਬੈਰੀਕੇਡਿੰਗ ਲਗਾ ਦਿੱਤੇ ਗਏ ਨੇ ਤਾਂ ਜੋ ਅੱਗੇ ਵੱਲ ਨੂੰ ਕੋਈ ਵੱਧ ਨਾ ਸਕੇ। ਕੰਡਿਆਲੀ ਤਾਰਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਸੀਲ ਵੀ ਕਰ ਦਿੱਤਾ ਗਿਆ ਹੈ।